ਤੁਹਾਨੂੰ ਮੈਨੂੰ ਲੱਗ ਰਿਹਾ ਤੁਹਾਨੂੰ ਦੇਖ ਕੇ ਵੀ ਤੁਹਾਡੇ ਕੋਲ ਬੜੇ ਸੀਕ੍ਰੇਟ ਨੇ ਸਾਰਿਆਂ ਦੇ।
ਨਹੀਂ ਨਹੀਂ ਜੀ, ਇਦਾਂ ਦਾ ਕੁਝ ਨਹੀਂ, ਇਦਾਂ ਦਾ ਕੁਝ ਨਹੀਂ। ਇਹਨਾਂ ਨਹੀਂ ਨਹੀਂ ਨਹੀਂ, ਇਹਨਾਂ ਮੈਨੂੰ ਪਤਾ ਲੱਗੇ ਵੀ ਨੌ ਤਰੀਕ ਤੋਂ ਪਹਿਲਾਂ ਹੀ ਮੈਨੂੰ ਢਾਹ ਲਿਆ ਸਾਰਿਆਂ ਨੇ।
ਲਖਵਿੰਦਰ ਜੀ ਵੀ ਦੇਖ ਰਹੇ, ਮੈਨੂੰ ਲੱਗਦਾ ਪੱਕੇ ਹੈਗੇ ਨੇ ਇਹਨਾਂ ਕੋਲ। ਨਹੀਂ, ਹੁਣ ਤੁਸੀਂ ਜਾਓ ਤੇ ਫਿਰ ਨਾਲ ਨਾਲ ਹੀ ਢਾਹ ਲੈਣ ਤੁਹਾਨੂੰ ਸਾਰੇ।
ਜੀ ਜੀ ਜੀ,
ਨਹੀਂ ਨਹੀਂ, ਰਾਜ਼ ਤਾਂ ਅਸੀਂ ਥੋੜੇ ਲਵਾਂਗੇ। ਚਲੋ ਗੁਰਨਾਮ ਜੀ ਦਾ ਦੱਸ ਦਿਓ ਕੋਈ ਇਹੋ ਜਿਹਾ ਰਾਜ਼।
ਚਲੋ ਕੋਈ ਨਹੀਂ। ਗੁਰਨਾਮ ਵੀਰੇ ਦਾ ਰਾਜ ਕੀ? ਗੁਰਨਾਮ ਵੀਰੇ ਦਾ ਕੀ ਰਾਜ ਹੈ? ਉਹਨਾਂ ਦਾ ਵਿਆਹ ਹੋਇਆ ਪਿੱਛੇ ਜੇ ਹੁਣੇ।
ਇਹ ਤਾਂ ਸਭ ਨੂੰ ਉਹਨਾਂ ਨੇ ਦੱਸਤਾ।
ਅੱਛਾ, ਇਹ ਰਾਜ ਨਹੀਂ ਰਹੀ ਗੱਲ ਹੈ ਨਾ।
ਹਾਂ, ਨਹੀਂ ਰਹੀ।
ਇਹ ਰਾਜ ਨਹੀਂ ਰਹੀ ਗੱਲ।
ਸੋ ਰਾਜ ਮਤਲਬ ਆਪਾਂ ਇਦਾਂ ਨਹੀਂ ਕਹਿ ਸਕਦੇ, ਮਤਲਬ ਉਹ ਬੜੇ ਵੈਸੇ ਤਾਂ ਬਹੁਤ ਸ਼ਾਂਤ ਨੇ, ਬਟ ਜਿੱਦਾਂ ਅਸੀਂ ਆ, ਮਤਲਬ ਆਮ ਲੋਕਾਂ ਨੂੰ ਇਦਾਂ ਹੀ ਲੱਗਦਾ ਕਿ ਉਹ ਬਹੁਤ ਸ਼ਾਂਤ ਨੇ, ਪਰ ਜਿੱਦਾਂ ਮੈਂ ਵਾਂ ਜਾਂ ਕਰਨ ਸੰਧੂ ਵੀਰਾ ਮੇਰੇ ਨਾਲ ਹੁੰਦੇ ਅਸੀਂ, ਤੇ ਅਸੀਂ ਆਲਰੇਡੀ ਉਹਨਾਂ ਨੂੰ ਪੁਰਾਣੇ ਜਾਣਦੇ ਹਾਂ ਔਰ ਅਸੀਂ ਆਪਸ ਦੇ ਵਿੱਚ ਬਹੁਤ ਜ਼ਿਆਦਾ ਫਨ ਕਰਦੇ ਹਾਂ ਔਰ ਬਹੁਤ ਠੇਠ ਗੱਲਾਂ, ਕਿਉਂਕਿ ਉਹ ਵੀ ਬੜੇ ਮਤਲਬ ਠੇਠ ਪਿੰਡ ਤੋਂ ਨੇ ਤੇ ਅਸੀਂ ਵੀ। ਸੋ ਇਹ ਗੱਲ ਘੱਟ ਪਤਾ ਸਾਰਿਆਂ ਨੂੰ, ਇਹੋ ਲੱਗਦਾ ਕਿ ਉਹ ਰਿਜ਼ਰਵ ਨੇ, ਥੋੜਾ ਘੱਟ ਬੋਲਦੇ ਨੇ, ਸ਼ਾਂਤ ਰਹਿੰਦੇ ਨੇ, ਪਰ ਉਹ ਬਹੁਤ ਚਿੱਲ ਕਰਦਾ ਉਹ।
ਸੁਰਭੀ ਜੋਤੀ।
ਸੁਰਭੀ ਜੋਤੀ ਹੁਣੀ, ਉਹ ਉਹਨਾਂ ਨੂੰ ਮੈਂ ਜ਼ਿਆਦਾ ਮਤਲਬ ਤੇ ਨਹੀਂ ਜਾਣਦਾ, ਬਟ ਉਹ ਠੀਕ ਨੇ, ਉਹਨਾਂ ਦਾ ਕੋਈ ਇਦਾਂ ਦਾ ਰਾਜ ਨਹੀਂ ਪਤਾ, ਉਹਨਾਂ ਨੂੰ ਰਾਜ ਪਤਾ ਹੋਊਗਾ ਸ਼ਾਇਦ।
ਤੁਹਾਡੇ
ਮੇਰੇ ਮੇਰੇ ਰਾਜ
ਕੋਈ ਇਹੋ ਜਿਹੀ ਗੱਲ ਜੋ ਫੈਨਸ ਨੂੰ ਨਹੀਂ ਪਤਾ ਹੋਵੇ?
ਇਹੋ ਜਿਹੀ ਗੱਲ ਜੋ ਫੈਨਸ ਨੂੰ ਨਹੀਂ ਪਤਾ। ਹਾਂ, ਮੈਨੂੰ ਲੋਕ ਜ਼ਿਆਦਾਤਰ ਨਾ ਪੜ੍ਹਿਆ ਲਿਖਿਆ ਬਹੁਤ ਜ਼ਿਆਦਾ ਸਮਝਦੇ ਕਿ ਇਹ ਬਹੁਤ ਐਜੂਕੇਟਡ ਹੈ, ਤੇ ਮੈਂ ਮਤਲਬ ਬੀਏ ਚੋਂ ਛੱਡਤੀ ਸੀ ਪੜ੍ਹਾਈ ਆਪਣੀ, ਕਿਉਂਕਿ ਗਾੜੀ ਨਹੀਂ ਗੱਲ ਬਣੀ। ਸੋ ਇਹ ਲੋਕਾਂ ਨੂੰ ਮੇਰੀ ਸ਼ਕਲ ਤੋਂ ਇਹ ਲੱਗਦਾ ਕਿ ਹਾਂ, ਮਤਲਬ ਕੀ ਐਕਚੁਅਲੀ ਕੀ ਹੋਇਆ ਨਾ ਕਿ ਦੋ ਕੁ ਵਾਰੀ ਅੰਗਰੇਜ਼ੀ ਚੋਂ ਆ ਗਈ ਮੇਰੀ ਕੰਪਾਰਟਮੈਂਟ, ਆਪਾਂ ਫਿਰ ਭਾਜੀ ਹੱਥ ਖੜੇ ਕਰਤੇ, ਮੈਂ ਕਿਹਾ ਵੀ ਆਪਣੀ ਬਣਦੀ ਨਹੀਂ ਅੰਗਰੇਜ਼ਾਂ ਦੇ ਨਾਲ, ਸੋ ਆਪਾਂ ਫਿਰ ਪਿੱਛੇ ਹਟ ਗਏ ਉਸ ਚੀਜ਼ ਤੋਂ, ਆਪਾਂ ਆਪਣੇ ਕੰਮ ਵੱਲ ਨੂੰ ਇੱਧਰ ਨੂੰ ਆ ਗਏ।
ਉੱਥੇ ਤੱਕ ਵੀ ਫਿਰ ਮਸਾਂ ਮਸਾਂ ਪਹੁੰਚੇ ਆਪਾਂ। ਸਹੀ ਹੈ।
ਸੋ ਇਹ ਬਹੁਤ ਘੱਟ, ਕਿਉਂਕਿ ਅਕਸਰ ਹੀ ਲੋਕ ਮੈਨੂੰ ਮਿਲਦੇ ਆ ਕਿ ਤੁਸੀਂ ਕਿੱਥੋਂ ਗ੍ਰੈਜੂਏਸ਼ਨ ਕੀਤੀ, ਤੁਸੀਂ ਤਾਂ ਪੋਸਟ ਗ੍ਰੈਜੂਏਸ਼ਨ ਕੀਤੀ ਹੋਊਗੀ, ਬਟ ਅਸੀਂ ਕਿਹਾ ਹਾਂ, ਮੈਂ ਵੀ ਫਿਰ ਉਦੋਂ ਕਹਿ ਦੇਣਾ ਹਾਂਜੀ ਹਾਂਜੀ ਯਾ
Oh yeah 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 yeah.
ਯਾ ਯਾ
Political MA,
ਵਾਹ, ਤੇ
ਕਿਉਂਕਿ ਪੋਲੀਟੀਕਲ ਦਾ ਅਗਲਾ ਬੰਦਾ ਸਵਾਲ ਕੀ ਪੁੱਛੂਗਾ
ਹਾਂਜੀ।
ਸਹੀ ਹੈ।
ਜੇ ਕਹੋਗੇ ਆ ਮੈਂ ਇੰਗਲਿਸ਼ ਦੀ ਕੀਤੀ, ਉਹ ਇੰਗਲਿਸ਼ 'ਚ ਬੋਲੂਗਾ ਤੁਹਾਡੇ ਨਾਲ ਜਾਂ ਹੋਰ ਅਦਰ ਹੈ ਨਾ, ਪੋਲੀਟੀਕਲ 'ਚ ਕੀ ਕਹੂਗਾ ਕਿ ਇਹ ਦੱਸੋ ਕਿ ਫਲਾਣੇ ਮੰਤਰੀ ਦਾ ਫਲਾਣੇ, ਮਤਲਬ ਇਦਾਂ ਉਹ ਪੋਲੀਟੀਕਲ ਤਾਂ ਵੈਸੇ ਗੱਲਾਂ ਬਹੁਤ ਆਉਂਦੀਆਂ ਨੇ।
ਮਤਲਬ ਦਿਮਾਗ ਲਾ ਕੇ ਤੁਸੀਂ ਫਿਰ ਜਵਾਬ ਦਿੰਦੇ ਹੋ।
ਹਾਂਜੀ ਬਿਲਕੁਲ
ਤੇ ਇੱਕ ਇਹ ਦੇਖਿਆ ਆਪਣੇ ਨਾ ਐਕਟਰਸ ਅੱਜ ਕੱਲ ਸਟਾਈਲ ਬਹੁਤ, ਤੁਸੀਂ ਵੀ ਵੈਸੇ ਬਹੁਤ ਸਟਾਈਲਿਸ਼ ਬਣ ਕੇ ਆਏ ਹੋ, ਤਾਂ ਫਿਰ ਕਿਹਨੂੰ ਫੋਲੋ ਕਰਦੇ ਹੋ?
ਜੀ। ਮੈਂ ਫੋਲੋ ਨਹੀਂ ਕਰਦਾ ਜੀ ਕਿਸੇ ਨੂੰ ਵੀ। ਜੀ ਮੈਂ ਪਹਿਲੀ ਪਹਿਲੀ ਮੈਨੂੰ ਰਾਮਲੀਲਾ ਵਾਲੇ ਵਿੱਚ ਲੈਂਦੇ ਨਹੀਂ ਹੁੰਦੇ, ਤਾਂ ਮੈਨੂੰ ਹੁੰਦਾ ਸੀ ਵੀ ਮੈਂ ਮੈਨੂੰ ਵੀ ਯਾਰ ਲਓ ਤੁਸੀਂ ਸਾਡੇ ਪਿੰਡ ਹੁੰਦੀ, ਉਹ ਕਹਿੰਦੇ ਸਾਡੇ ਕੋਲ ਹੋਰ ਨਹੀਂ ਕੋਈ ਰੋਲ ਹੈਗਾ, ਜਟਾਜੂ ਦਾ ਕਰ ਲੇਗਾ, ਉਹਦੇ 'ਚ ਨਾ ਮੂੰਹ ਵਿਖਣਾ ਨਾ ਸਿਰ ਵਿਖਣਾ, ਮੈਂ ਉਹ ਉੱਡ ਅੱਡ ਕੇ ਨਿਕਲ ਕੇ ਗਾਂਹ ਜਾਣਾ।
ਹੂੰ
ਪਰ ਉਦੋਂ ਮੈਨੂੰ ਇਹੋ ਬੜਾ ਹੁੰਦਾ ਸੀ ਸਟੇਜ ਤੇ ਚੜ੍ਹਨਾ, ਕੋਈ ਨਹੀਂ ਜਟਾਜੂ ਬਣਾ ਦੋਗੇ। ਹੌਲੀ ਹੌਲੀ ਫਿਰ ਉਹਨਾਂ ਕਿਹਾ ਦਰਬਾਨ ਬਣਾ ਦਿੰਦੇ, ਮੈਂ ਕੋਈ ਮਸਲਾ ਹੀ ਨਹੀਂ ਆ, ਤੁਸੀਂ ਖਿੱਚੋ ਕੰਮ ਨੂੰ, ਮੌਕਾ ਦਿਓ ਤੁਸੀਂ ਇੱਕ ਵਾਰੀ।
ਬਿਲਕੁਲ।
ਉਹ ਰਾਮਲੀਲਾ ਤੋਂ ਮੈਨੂੰ ਚੇਤੇ ਆ। ਅੱਛਾ, ਭਾਜੀ ਦਾ ਇੱਕ ਰਾਜ ਹੈ ਮੇਰੇ ਕੋਲ, ਮੈਂ ਦੱਸਦਾ ਖਤਮ ਹੋਣ ਤੋਂ ਪਹਿਲਾਂ ਕਿ ਭਾਜੀ ਦਾ ਇਹ ਰਾਜ ਹੈ ਕਿ ਭਾਜੀ ਰਾਜੇ ਕਹਿੰਦੇ ਨੇ ਜ਼ਿਆਦਾਤਰ ਸਾਰਿਆਂ ਨੂੰ ਰਾਜੇ, ਜਿੱਦਾਂ ਹੁਣੇ ਤੁਹਾਨੂੰ ਕਿਹਾ ਉਹਨਾਂ ਨੇ ਰਾਜੇ, ਉਹ ਸਾਨੂੰ ਵੀ ਕਹਿੰਦੇ ਨੇ, ਤੇ ਇਹ ਸਾਡੇ ਡਾਇਰੈਕਟਰ ਸਾਹਿਬ ਨੂੰ ਵੀ ਜਦੋਂ ਉਹ ਇਹਨਾਂ ਨੂੰ ਛੇੜ ਦਿੰਦੇ, ਭਾਜੀ ਨੂੰ ਆਦਤ ਹੈ ਰਾਜੇ ਕਹਿਣ ਦੀ।
ਹੂੰ।
ਇਹ ਭਾਜੀ ਦਾ ਰਾਜ ਜਿਹੜਾ ਮੈਂ ਦੱਸ ਰਿਹਾ ਹੁਣ
ਐਕਚੁਅਲੀ ਨਾ ਸਹੀ ਗੱਲ ਦੱਸਾਂ, ਇਹਨੇ ਯਾਨੀ ਕਿ ਉਹ ਰਾਜ ਖੋਲ ਦਿੱਤਾ। ਦਰਅਸਲ ਉਹ ਤੁਹਾਨੂੰ ਨਾ ਅਮ, ਮੈਨੂੰ ਪਿੱਛੇ ਇੰਟਰਵਿਊ ਦੇ ਵਿੱਚ ਸਵਾਲ ਕੀਤਾ ਇਹ ਇਹ ਚੀਜ਼ ਦੇ ਉੱਤੇ, ਉਹ ਕੀ ਹੋਇਆ ਕਿ ਅਮ, ਉਹ ਪੂਰੀ ਯੂਨਿਟ ਦੇ ਵਿੱਚ ਹੀ ਹੋ ਗਿਆ ਰਾਜੇ ਰਾਜੇ।
ਜੀ। ਹਾਂ।
ਉਹ ਜਿਹੜਾ ਵੀ ਹੋਇਆ, ਰਾਜੇ ਇੱਧਰ ਆਓ, ਰਾਜੇ ਉੱਧਰ ਜਾਓ, ਉਹ ਸਾਰੇ ਯਾਨੀ ਕਿ ਉਹ ਯੂਨਿਟ ਦੇ ਵਿੱਚ ਨਾ ਸਾਰਾ ਕਰੂ, ਜਿੰਨੇ ਵੀ ਕੋ ਐਕਟਰ ਸੀ, ਸਾਰੇ ਹੀ ਰਾਜੇ।
ਭਾਜੀ ਕਹਿੰਦੇ ਹੁੰਦੇ ਨਾ, ਰਾਜੇ ਜਿਹੜੇ ਤੁਸੀਂ ਸ਼ੂਜ਼ ਮੈਨੂੰ ਦਿੱਤੇ ਨੇ ਇਹ ਸਹੀ ਨਹੀਂ ਹੈਗੇ, ਰਾਜੇ ਇਹ ਕਾਸਟਿਊਮ, ਰਾਜੇ ਮੈਂ ਕਿੱਥੇ ਖੜਾ ਹੋਣਾ ਵਾ, ਰਾਜੇ ਇਹ ਮੇਰਾ ਮੇਰਾ ਡਾਇਲੌਗ ਕਲੋਜ਼ ਕਿਹੜਾ ਹੈਗਾ ਇਹਦੇ 'ਚ।
ਅਹ, ਹਾਂ ਹਾਂ।
ਤਾਂ ਫਿਰ ਉਹ ਸਾਰਿਆਂ ਨੂੰ ਜਦੋਂ ਭਾਜੀ ਨੇ ਰਾਜੇ ਕਿਹਾ, ਫਿਰ ਉਹ ਰਾਜੇ ਰਾਜੇ ਹੋ ਗਈ ਉੱਥੇ।
ਤੇ ਉਹ ਫਿਰ ਉਹ ਫਿਰ ਫਿਲਮ ਦੇ ਵਿੱਚ ਵੀ ਅਹ, ਮਾਨਵ ਉਹਨਾਂ ਨੇ ਯੂਜ਼ ਕੀਤਾ ਉਹ ਉਹ ਪੈਟ ਜਿਹੜਾ ਮੇਰਾ ਡਾਇਲੋਗ ਹੈ, ਤੇ ਉਹ ਤੁਹਾਨੂੰ ਵੇਖਣ ਨੂੰ, ਹਾਲਾਂਕਿ ਮੈਂ ਸਸਪੈਂਸ ਰੱਖਿਆ ਸੀ ਇਸ ਚੀਜ਼ ਦਾ।
ਹੂੰ ਰਾਜੇ। ਚਲੋ, ਜਿੱਦਾਂ ਕਈ ਵਾਰੀ ਉਹ ਭਲਵਾਨ ਹੁੰਦੇ ਸੀ, ਗੁਰਨਾਮ ਬਾਈ ਹੁਣਾਂ ਨਾਲ ਅਸਲ ਭਲਵਾਨਾਂ ਨੇ ਵੀ ਕੁਸ਼ਤੀ ਕੀਤੀ ਆ, ਤੇ ਉੱਥੇ ਥੋੜਾ ਮਾਹੌਲ ਬਣ ਜਾਂਦਾ ਹੁੰਦਾ ਸੀ ਇਦਾਂ ਦਾ ਕਿ ਉਹ ਹੁਣ ਭਲਵਾਨ ਨੇ ਤੇ ਉਹਨਾਂ ਨੂੰ ਇਹ ਲੱਗਦਾ ਵੀ ਯਾਰ ਅਸੀਂ ਕਿੱਦਾਂ ਢੱਠ ਜਾਂਗੇ,
ਹੂੰ ਹਾਂ,
ਬਿਲਕੁਲ।
ਤੇ ਉਹਨਾਂ ਨੂੰ ਡਾਇਰੈਕਟਰ ਦੱਸ ਰਿਹਾ ਕਿ ਤੁਸੀਂ ਗੁਰਨਾਮ ਜੀ ਨੂੰ ਨਹੀਂ ਚੱਕ ਕੇ ਮਾਰਨਾ ਤੁਸੀਂ। ਉਹ ਭਾਜੀ ਯਾਰ ਦਿਮਾਗ ਚੋਂ ਨਿਕਲ ਗਿਆ ਸੀ, ਜੱਫਾ ਪਿਆ
ਕਿਉਂਕਿ ਪ੍ਰੋਫੈਸ਼ਨਲ ਫਾਈਟਰ ਨਹੀਂ ਨਾ।
ਕਿਉਂਕਿ ਬਿਲਕੁਲ।
ਸੀ ਤੇ ਜੱਫੇ ਪੈ ਜੀ, ਮੈਂ ਫਿਰ ਚੁੱਕਤਾ ਉਹ, ਹੁਣ ਨਹੀਂ ਭਾਜੀ ਲੱਗੀ ਤੇ ਨਹੀਂ ਤੁਹਾਡੇ, ਉਹ ਉਹਨਾਂ ਨੂੰ ਥੋੜੀ ਪਤਾ ਹੋਊ ਕਿ ਅੰਦਰੋਂ ਭਲਵਾਨ ਆ ਉਹ।
ਹਾਂ।
ਮਤਲਬ ਉਹ ਤਾਂ ਇਹ ਨਹੀਂ ਦੇਖ ਰਹੇ ਵੀ ਕੈਮਰਾ ਔਨ, ਉਹ ਆਪਣਾ ਸ਼ੁਰੂ ਹੋ ਜਾਂਦੇ ਆ।
ਨਾ ਉਹਨਾਂ ਐਕਸਲ ਚ ਉਹਨਾਂ ਨੂੰ ਸਮਝਾਇਆ ਜਾਂਦਾ ਸੀ ਪਹਿਲੋਂ ਕਿ ਤੁਸੀਂ ਗੁਰਨਾਮ ਜੀ ਦੀ ਬਾਂਹ ਫੜਨੀ ਆ, ਬਟ ਬੜੇ ਪੋਲੇ ਜੇ ਤੇ ਇਦਾਂ ਘੁਮਾ ਕੇ, ਹਾਲਾਂਕਿ ਉਹਨਾਂ ਪੂਰੀ ਟ੍ਰੇਨਿੰਗ ਲਈ ਗੁਰਨਾਮ ਹੋਣਾ ਨੇ, ਬਟ ਫਿਰ ਵੀ ਉਹ ਉਹ ਜਿਹੜੇ ਅੰਦਰੋਂ ਭਲਵਾਨ ਆ ਉਹਨਾਂ ਨੂੰ ਇਹ ਲੱਗਦਾ ਯਾਰ ਅਸੀਂ ਜੱਫਾ ਪਿਆ ਹੁਣ ਤੇ ਸੁੱਟਣਾ ਹੀ ਆ ਚੱਕ ਕੇ ਆਪਾਂ, ਕੋਈ ਮਸਲਾ ਭੁੱਲ ਜਾਂਦੇ ਸੀ ਉਹ।
ਹੂੰ
ਸੋ ਉਹਦੇ ਚ ਕਈ ਵਾਰੀ ਲੱਗੀ ਵੀ ਵੀਰੇ ਹੁਣਾਂ ਦੇ, ਮਤਲਬ ਸੱਟ ਪੇਟ ਵੀ ਲੱਗੀ, ਬਟ ਫਿਰ ਵੀ ਉਹਨਾਂ ਨੇ ਕੀਤਾ ਕੰਮ, ਉਹ ਬਹੁਤ
ਹੂੰ
ਤੇ ਕਈ ਵਾਰ ਏਦਾਂ ਹੋਇਆ ਵੀ ਮਜ਼ਾਕ 'ਚ ਤੁਹਾਨੂੰ ਕਿਸੇ ਨੇ ਅੱਗੇ ਕਰਤਾ ਹੋਵੇ, ਚੱਲ ਭਲਵਾਨ ਦੇ ਅੱਗੇ ਹੁਣ?
ਨੈਚੁਰਲ ਸੀ। ਨਾ ਨਾ ਮੇਰਾ ਤਾਂ ਉਹ ਹੁੰਦਾ ਸੀਗਾ ਵੀ ਜਦੋਂ ਮਤਲਬ ਘੋਲ ਘੋਲ ਕਰ ਰਹੇ ਉਹਨਾਂ ਦਾ ਕੋਈ ਮੈਚ ਚੱਲ ਰਿਹਾ ਤੇ ਪਿੱਛੇ ਚਿਹਰਾ ਆ ਖਿੱਚਦੇ ਕੰਮ ਮਾੜਾ ਚੱਕ ਚੱਕ ਕੇ ਰੱਖ ਮਾੜਾ ਕੰਮ, ਸਾਡਾ ਉਹ ਹੁੰਦਾ ਸੀਗਾ।
ਇਹ ਤੇ ਫਿਰ ਬੂਸਟਰ ਨਾ,
ਤੇ ਫਿਰ ਬਾਅਦ 'ਚ ਆ ਕੇ ਗੁਰਨਾਮ ਜੀ ਨੇ ਏਦਾਂ ਨਹੀਂ ਕਿਹਾ, ਉਦੋਂ ਬੜਾ ਕਹਿ ਰਿਹਾ ਸੀ, ਹੁਣ ਚੱਲ ਅੱਗੇ?
ਮੈਂ ਮੈਂ ਤੁਸੀਂ ਫਿਲਮ ਦੇਖੋਗੇ ਉਹਦੇ 'ਚ ਦੇਖਿਓ, ਮੈਂ ਉਹਦੇ 'ਚ ਫਸਾਇਆ ਵੀ ਆ ਗੁਰਨਾਮ ਵੀਰੇ ਨੂੰ ਇੱਕ ਦੋ ਕਿਸੇ ਨਾਲ, ਦੋ ਤਿੰਨ ਜਗ੍ਹਾ ਮੈਂ ਫਸਾਇਆ ਵੀ ਆ ਪੰਪ ਦੇ ਕੇ ਕਿ ਚੱਲ ਕੋਈ ਗੱਲ ਨਹੀਂ, ਉਹ ਆਪਾਂ ਹੁਣ ਮੇਰੀ ਜ਼ਬਾਨ ਹੋ ਗਈ, ਕੋਈ ਨਹੀਂ, ਚੱਕਦੇ ਕੰਮ ਨੂੰ।
ਇਹ ਹਾਰਲਿਕਸ ਹੈ। ਅਹ।